ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਕੱਲ੍ਹ ਲੈਂਟਰ ਪਾਤਾ ਸੀਗਾ ਤੇ ਅੱਜ ਮਿਸਤਰੀ ਆਉਣਗੇ। ਅੱਜ ਦਾ ਦਿਨ ਇੱਕ ਤਾਂ ਕੌਲਾ ਕੱਢਣਾ ਤੇ ਰੋਟੀਆਂ ਪਕਾਉਂਦੇ ਥੋੜ੍ਹੀ ਬਣਾਉਣੀ ਸੀ। ਇੱਕ ਤਾਂ ਕੌਲਾ ਕੱਢਣਾ ਗਾ ਤੇ ਇੱਕ ਇੱਕ ਬਨੇਰਾ ਲਾਉਣਗੇ, ਜਿਹੜਾ ਉੱਤੇ ਰਦਾ ਲਾਉਂਦੇ ਹੁੰਦੇ ਆ, ਇੱਕ ਰਦਾ ਪਾਣੀ ਖੜਾਉਣ ਖੜਾਉਣ ਵਾਸਤੇ ਲੈਂਟਰ 'ਤੇ। ਤੇ ਦਿਖਾਵਾਂਗੇ ਅੱਜ ਦੇ ਕੰਮ ਕਾਰ ਤੇ ਅੱਜ ਸਮਾਨ ਵੀ ਲੈ ਕੇ ਜਾਵਾਂਗੇ ਆਪਾਂ ਚੱਕ ਕੇ ਰਾਤ ਨੂੰ, ਤੇ ਅੱਜ ਘਰ ਖਾਲੀ ਕਰ ਦਿਆਂਗੇ। ਜਿਹੜਾ ਮੋਟਾ ਮੋਟਾ ਸਮਾਨ ਜਾਂ ਉਹ ਉਹ ਕਿਰਾਂ ਅੱਜ ਲੈ ਜਾਂਗੇ ਤੇ ਬਾਕੀ ਦਾ ਰਸੋਈ ਦਾ ਸਮਾਨ ਉਹ ਲਿਜਾਵਾਂਗੇ ਫੇਰ। ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਪੂਰੀ ਦੇਖਿਓ। ਤੇ ਅੱਜ ਅੱਜ ਵਾਲੀ ਵੀਡੀਓ 'ਚ ਆਪਾਂ ਜਿਹੜੇ ਸਾਰੇ ਕਮੈਂਟ ਆਏ ਆ ਵੀ ਸਰਗਾ ਕੀ ਰੇਟ ਆਇਆ, ਕਿੰਨੇ ਗੱਟੇ ਲੱਗੇ ਆ ਸੀਮੈਂਟ ਦੇ, ਬਜਰੀ ਕਿੰਨੀ ਲੱਗੀ ਆ, ਬਰੇਤੀ ਕਿੰਨੀ ਲੱਗੀ ਆ, ਉਹ ਸਾਰੇ ਕਮੈਂਟਾਂ ਦੇ ਜਵਾਬ ਦੇਵਾਂਗੇ।
ਸਟੂਡੀਓ ਸਟੂਡੀਓ
ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ। ਲਓ ਜੀ, ਸਮਾਨ ਢੋਣਾ ਕਰਤਾ ਸ਼ੁਰੂ। ਸਭ ਤੋਂ ਪਹਿਲਾਂ ਚੱਲ ਗਿਆ ਇਨਵੈਟਰ ਉੱਥੇ। ਇਨਵੈਟਰ ਇੱਥੋਂ ਲਾਹ ਕੇ ਆਪਾਂ ਆਹ ਘਰੋਂ ਉੱਥੇ ਲਿਜਾ ਕੇ ਫਿੱਟ ਕਰ ਦਿਆਂਗੇ। ਬੈਂਟਰਾ ਰੱਖ ਲਿਆ ਤੇ ਉਤਲਾ ਇਨਵੈਟਰ ਜਿਹਾ ਰੱਖਦੇ ਹਾਂ। ਤੇ ਮਿਸਤਰੀ ਵੀ ਲੱਗੇ ਪਏ ਆ, ਮਿਸਤਰੀ ਪਹੁੰਚ ਗਏ ਆ ਤੇ ਬਨੇਰਾ ਲਾ ਕੇ ਅੱਜ ਕੌਲਾ ਕੱਢਾਂਗੇ, ਉਹ ਉਹ ਵੀ ਦਿਖਾਉਣੇ ਆ। ਲਓ ਜੀ, ਇੱਥੇ ਲਾਤਾ ਇਨਵੈਟਰ। ਆਹ ਪਲੱਗ ਲਾਇਆ ਸੀ ਆਪਾਂ ਸਪੈਸ਼ਲ ਪਹਿਲਾਂ, ਜਦੋਂ ਪਹਿਲਾਂ ਫਿਟਿੰਗ ਕੀਤੀ ਸੀ। ਕਰਦੇ ਆ ਇਹਦੀ ਸੈਟਿੰਗ। ਲਓ ਜੀ, ਮਿਸਤਰੀ ਲੱਗੇ ਪਏ ਆ ਪਾਸੇ ਤੇ, ਇੱਕ ਇੱਕ ਰਦਾ ਲਾਉਣਾ ਬਨੇਰੇ ਦਾ ਪਾਣੀ ਖੜਾਉਣ ਵਾਸਤੇ।
ਕੀ
ਕੌਲਾ ਪਤਾ ਨਹੀਂ ਬਣਾਊ ਮਿਸਤਰੀ ਕਿ ਨਹੀਂ ਬਣਾਉਂਦਾ।
ਤਾਂ ਕਿੱਥੇ ਜਾਣਾ ਉੱਥੇ?
ਇੱਕ ਮਿਸਤਰੀ ਆਇਆ ਅੱਜ, ਇੱਕ ਮਿਸਤਰੀ ਕਰ ਗਿਆ ਛੁੱਟੀ। ਅੱਜ ਕੰਮ ਵੀ ਇੰਨਾ ਹੈ ਨਹੀਂ ਸੀ, ਅੱਜ ਕੰਮ ਵੀ ਥੋੜਾ ਹੀ ਆ। ਕੀ ਚਾਹੀਦਾ? ਪਾਣੀ ਲਿਆ ਕੇ ਦੇ।
ਮੈਂ ਤੈਨੂੰ ਉੱਥੇ ਆਖੀ ਜਾਣਾ ਯਾਰ।
ਜਾਨਾ ਮੈਂ ਉੱਥੇ ਹੀ ਜਾਨਾ। ਲਓ ਜੀ, ਇੱਕ ਇੱਕ ਰਦਾ ਲਾਦਾ ਪਾਸੇ ਤੇ। ਮੈਂ ਆ ਕੇ ਦੱਸ ਦਿੰਦਾ, ਖੜ ਜਾ। ਇੱਕ ਇੱਕ ਰਦਾ ਪਾਸੇ ਤੇ ਲਾਤਾ। ਤਿੰਨ ਬੰਦੇ ਲੱਗੇ ਪਏ ਆ। ਅੱਜ ਲਾਸਟ ਦਿਨ ਆ, ਇਦੋਂ ਬਾਅਦ ਗਾਹਾਂ ਵਾਲੇ ਘਰੇ ਹਨਾ, ਇਦੋਂ ਬਾਅਦ ਗਾਹਾਂ ਵਾਲੇ ਘਰੇ।
ਹਾਂ, ਇਹਦੇ ਬਾਅਦ ਗਾਹਾਂ ਵਾਲੇ ਘਰੇ ਬਣਾ ਦੇ ਕਰਾ ਵਧੀਆ
ਬਣਾਤੀ। ਜਾਲੀ ਜੀ ਪਾਲੀ ਸੀ। ਇੱਕ ਇੱਕ ਰਦਾ ਇੱਧਰ ਲਾਤਾ। ਕੱਲ੍ਹ ਤੋਂ ਪਾਣੀ ਖੜਾਇਆ ਕਰਾਂਗੇ ਇੱਥੇ।
ਸੁੱਕ ਗਿਆ ਹੁਣ ਤਾਂ, ਉੱਤੇ ਤੁਰੇ ਫਿਰੋ। ਪੌੜੀਆਂ ਦਾ ਵੀ ਉਹ ਕਰਤਾ ਸੀਗਾ ਉੱਤੋਂ, ਇੱਟਾਂ ਜਿਹੀਆਂ ਜਿਹੜੀਆਂ ਲੱਗੀਆਂ ਸੀ ਕੱਲ੍ਹ, ਉਹ ਲਾਤੀਆਂ। ਤੇ ਜਿਵੇਂ ਥੱਲੜਾ ਝੂਲਾ ਉਹ ਨਾਲ ਹੀ ਖੁੱਲੂ ਇਹਦੇ। ਦੂਜਾ ਆਹ ਜਿਹੜਾ ਥੱਲੜਾ ਝੂਲਾ ਇਹ ਛੱਤ ਦੇ ਨਾਲ ਹੀ ਖੁੱਲੂਗਾ। ਹੁਣ ਦਸ ਬਾਰਾਂ ਦਿਨ ਇਹਨੂੰ ਐਂ ਖੜਾਉਣਾ, ਜੇ ਇੰਨੀ ਧੁੱਪ ਲੱਗਦੀ ਰਹੀ ਇਹਨੂੰ ਐਂ ਖੜਾਉਣਾ।
Good morning, good morning, life
ਬਾਬਾ ਲੱਗਿਆ ਪਿਆ ਇੱਧਰ ਬਜਰੀ ਇਕੱਠੀ ਕਰਨ ਜਿਹੜੀ ਕੱਲ੍ਹ ਖਿਲਰੀ ਸੀ।
ਸਫਾਈ ਦਿਖਾ।
ਦੇਖੋ ਭਲਾਂ ਦੀ ਰੋਟੀ ਸਿੱਟ ਕੇ ਖਾ ਲਾ।
ਸਫਾਈ।
ਸਰਗਾ ਸੁਰਗਾ ਪਰੇ ਰੱਖਤਾ। ਇਹਦੀ ਡਰਾਈਵਰੀ ਕੱਚੀ ਆ। ਇਹਨੂੰ ਮੈਂ ਕਿਹਾ ਇੱਥੇ ਜੀਪ ਖੜੀ ਸੀਗੀ, ਇਹਨੂੰ ਮੈਂ ਕਿਹਾ ਵੀ ਪਾਸੇ ਕਰ ਦੇ, ਆਹ ਰੇਹੜੀ ਟਪਾਉਣੀ ਸੀਗੀ ਮੋਟਰਸਾਈਕਲ ਵਾਲੀ, ਤੇ ਇਹਨੇ ਹਾਮੀ ਨਹੀਂ ਉੱਟੀ। ਇਹ 'ਚ ਕੌਨਫੀਡੈਂਸ ਹੈ ਨਹੀਂ, ਇਹਨੂੰ ਡਰਾਈਵਰੀ ਭਲਾਂ ਦੀ ਆਉਂਦੀ ਹੈ ਪਰ ਕੌਨਫੀਡੈਂਸ ਹੈ ਨਹੀਂ ਗਾ, ਨਹੀਂ ਤਾਂ ਅਗਲਾ ਕਹਿ ਦਿੰਦਾ ਵੀ ਚੱਕ ਦੂੰ ਮੈਂ ਤਾਂ। ਆਹ ਬੱਜਰੀ ਵੀ ਕਰਨੀ ਆ ਪਰਲੇ ਪਾਸੇ, ਰਾਤ ਨੂੰ ਸਮਾਨ ਉਹ ਕਰਾਂਗੇ। ਤੇ ਇੱਟਾਂ ਦੀ ਇੱਟਾਂ ਦੀ ਟਰਾਲੀ ਵੀ ਆ ਗਈ, ਦੋ ਹਜ਼ਾਰ ਇੱਟ।
ਦੋ ਗੱਲਾਂ ਹੋਰ ਹੁੰਦੀਆਂ ਜਦੋਂ ਸਫਾਈ ਜਾ
ਉਹ ਪਾਣੀ ਕੁਛ ਵੀ ਨਹੀਂ ਲੱਗਿਆ ਹਨਾ, ਕੱਲ੍ਹ ਟੋਆ ਫੁੱਲ ਸੀਗਾ ਤੇ ਇੰਨਾ ਕੁ ਪਾਣੀ ਲੱਗਿਆ ਬਸ।
ਉਹ ਥੱਲੋਂ ਵੀ ਪੱਟਿਆ ਉੱਤੇ ਭੱਟ ਪਾਈ ਤਾਂ ਸੀ, ਫਿਰ ਉਹ ਵੀ ਠੀਕ ਸੀ।
ਉਹ ਭਰਤ ਮਗਰੋਂ ਪਾਈ ਆ।
ਮੋਟਰ ਸੱਟ ਕੇ ਦੇਖ ਕੇ ਨਿਕਲ ਨਾ।
ਤੂੰ ਵੜ ਕੇ ਦੇਖ ਲੈ, ਨਿਕਲੇਗਾ ਨਿਕਲੇਗਾ। ਰੇਤਾ ਉੜਦਾ ਹਨਾ।
ਉਹੀ ਤਾਂ ਗੱਲ ਆ, ਤੁਹਾਨੂੰ ਸਿਆਪਾ ਤੁਹਾਡੀ ਜਾਨ ਆ, ਭਰ ਦੋ ਉੱਥੇ ਬੱਜਰੀ ਪਾ।
ਤਾਂ ਹੀ ਤਾਂ ਹੀ ਤਾਂ ਪਿੱਛੇ ਪਾਇਆ ਘਰ, ਨਹੀਂ ਤਾਂ ਪਿੱਛੇ ਹੋਰ ਥਾਂ ਛੱਡ ਲੈਂਦੇ, ਮੂਹਰੇ ਤਾਂ ਰੇਤਾ ਵਾਲਾ ਆਇਆ ਕਰਨਾ ਸੀ। ਗੇਟ ਮਿਸਤਰੀ ਬਣਾਉਂਦਾ ਨਹੀਂ ਕਾਲਾ, ਮਿਸਤਰੀ ਗਾਹਾਂ ਵਾਲੇ ਘਰੇ ਗਿਆ। ਇਹਨਾਂ ਦੇ ਕੱਲ੍ਹ ਨੂੰ ਲੱਗਣਾ ਆਪਣੇ ਪਿੰਡ 'ਚ ਹੀ ਆ, ਤਾਂ ਕਰਕੇ ਅੱਜ ਦਿਹਾੜੀ ਕੇ ਪੰਜ ਮਿਸਤਰੀਆਂ ਦਾ ਦਿਹਾੜੀ ਮੈਨੂੰ ਪੈ ਜੂਗੀ ਸਿਰ। ਕੌਲਾ ਬਣਾਊਗਾ ਕੱਲ੍ਹ ਨੂੰ, ਮੇਰੇ ਹਿਸਾਬ ਨਾਲ ਕੱਲ੍ਹ ਨੂੰ ਬਣਾਊਗਾ। ਚੱਲ ਜਿੱਦੇ ਟਾਈਮ ਲੱਗਿਆ ਉਹਦੇ ਬਣਾ ਦੇਣਗੇ ਕੌਲਾ। ਹੋਰ ਕੋਈ ਤੇਰਾ ਗੱਲ ਹੋਵੇ ਤੇਰੀ ਕੋਈ?
ਇੱਕ ਮਿੰਟ।
ਤੇ ਸੋਚਣ ਸ਼ਕਤੀ ਕਮਜ਼ੋਰ ਆ,
ਸਾਰੇ ਇੱਕ ਮਿੰਟ।
ਸੋਚਣ ਸ਼ਕਤੀ ਕਮਜ਼ੋਰ ਆ ਤੇਰੀ।
ਸਾਰੇ ਜਾਣੇ ਆਪਣੇ ਚੈਨਲ ਨੂੰ।
ਆ ਇੰਨੇ ਗੱਟੇ ਖਾਲੀ ਹੋ ਗਏ ਕੱਲ੍ਹ ਲੈਂਟਰ ਦੇ ਸੀਮੈਂਟ ਵਾਲੇ, ਤੇ ਕਿਸੇ ਕੰਮ ਨਹੀਂ ਇਹ, ਅੱਗ ਲਾਉਣੀ ਪੈਣੀ ਇਹਨਾਂ ਨੂੰ। ਇਹ ਕੋਈ ਲੈਂਦਾ ਵੀ ਨਹੀਂ, ਖਰੀਦਦਾ ਵੀ ਨਹੀਂ ਕੋਈ। ਜੇ ਕਿਸੇ ਨੂੰ ਚਾਹੀਦੇ ਹੁਣ ਤਾਂ ਦੱਸ ਦਿਓ, ਵੈਸੇ ਕੰਮ ਕੋਈ ਨਹੀਂ ਇਹ, ਕਿਸੇ ਕੰਮ ਦੇ ਨਹੀਂ, ਅੱਗ ਹੀ ਲਾਉਣੀ ਪੈਣੀ ਇਹਨਾਂ ਨੂੰ। ਹੈਂ ਇਹ ਕਿਹੜਾ ਦੇੜ ਕੇ ਹੋ ਕੀਤੇ, ਜੇ ਤਾਂ ਦੇੜ ਕੇ ਹੋ ਕੀਤੇ ਹੁਣ ਫਿਰ ਤਾਂ ਵਿਕ ਜਾਣ। ਲਓ ਜੀ ਚੱਲੇ ਆ ਹੁਣ ਇਹ ਬੰਦੇ, ਹੁਣ ਆਉਣਗੇ ਇਹ ਪੰਦਰਾਂ ਦਿਨਾਂ ਬਾਅਦ।
ਠੀਕ ਆ ਫਿਰ। ਤਾਂ ਲਾਤਾ ਉਹਨਾਂ ਨੇ, ਜਿਹੜਾ ਇੱਕ ਇੱਕ ਰਤਾ ਲਾਉਣਾ ਸੀ ਉਹ ਲਾਤਾ। ਤੇ ਤੇ ਗਏ ਹੁਣ। ਬਜਰੀ ਵੀ ਆਪਾਂ ਇਕੱਠੀ ਕਰਤੀ ਹੈ ਪਰੇ ਨੂੰ। ਜਿਹੜਾ ਖਰਚਾ ਖੁਰਚਾ ਉਹ ਆਪਾਂ ਦੱਸਾਂਗੇ ਕੱਲ੍ਹ, ਕੱਲ੍ਹ ਵਾਲੀ ਵੀਡੀਓ 'ਚ ਦੱਸਾਂਗੇ ਚੰਗੀ ਤਰ੍ਹਾਂ। ਉਹ ਸਪੈਸ਼ਲ ਇੱਕ ਆਪਾਂ ਖਰਚੇ ਵਾਲੀ ਵੀਡੀਓ ਸਪੈਸ਼ਲ ਬਣਾਵਾਂਗੇ, ਘਰੇ ਲੈਂਟਰ ਦਾ ਖਰਚਾ ਦੱਸਾਂਗੇ, ਟੋਟਲ ਜਿਹੜਾ ਘਰ ਦਾ ਖਰਚਾ ਉਹ ਆਪਾਂ ਫੇਰ ਦੱਸਾਂਗੇ। ਲਓ ਜੀ, ਬਿਸਤਰੇ ਬੁਸਤਰੇ ਬੰਨ੍ਹ ਲਏ ਆ। ਤੇ ਪਹਿਲਾਂ ਆਪਾਂ ਸੀਗੇ ਉੱਥੇ, ਮੈਂ ਹੁਣ ਆ ਕੇ ਦੇਖਿਆ ਇਹਦਾ ਖਿੱਚੀ ਬੈਠਿਆ ਕੰਮ ਨੂੰ ਤੇ ਸਮਾਨ ਲੈ ਜਾਣਾ ਸ਼ੁਰੂ ਕਰਤਾ। ਕਿ ਨਾ ਥੋੜ੍ਹਾ ਜਿਹਾ ਲੈ ਜਾਂਦੇ ਆਂਗੇ। ਕਣਕ ਪਈ ਸੀ ਥੋੜ੍ਹੀ ਜਿਹੀ ਢੋਲ 'ਚ, ਉਹ ਕੱਢ ਕੇ ਉਹ ਏਸੀ ਬੰਨ੍ਹਿਆ ਪਿਆ। ਤੇ ਆਹ ਲੈ ਜਾਂਦੇ ਆਂਗੇ ਬਿਸਤਰੇ ਬੰਨ੍ਹ ਕੇ ਫਿਰ। ਲਓ ਜੀ, ਸਮਾਨ ਦੀ ਟਰਾਲੀ ਭਰ ਲਿਆਂਦੀ ਆ, ਆਹ ਰੱਖਤਾ, ਮਗਰੋਂ ਕਰਾਂਗੇ ਸੈਟਿੰਗ ਸਾਰੇ ਕਿਰਾਂ। ਆਹ ਰੱਖਤਾ, ਬਾਕੀ ਰੱਖਦੇ ਆ ਉਹ ਬਾਈ ਕੇ ਘਰੇ ਵਿਕੇ ਗਏ। ਆਹ ਪੇਟੀ ਉੱਧਰ ਰੱਖਦੇ ਆ, ਅੱਧਾ ਸਮਾਨ ਉੱਧਰ ਰੱਖਦੇ ਆ। ਤੇ ਚਲੋ ਫਿਰ, ਚਲੋ ਚਲੋ, ਬਾਹਰ ਚੋਂ ਹੀ ਲੈ ਜਾਂਗੇ, ਬਾਹਰ ਚੋਂ ਹੀ ਚੱਕ ਕੇ। ਲਓ ਜੀ, ਸਿਮਰ ਜੱਸੂ ਸਮਾਨ ਢੋਈ ਜਾਂਦੇ ਆ। ਆਹ ਭਰ ਲਈ ਆ ਇੱਕ ਹੋਰ ਟਰਾਲੀ, ਹੁਣ ਹੋ ਗਿਆ ਹਨੇਰਾ ਤੇ ਦੂਜਾ ਗੇੜਾ ਇਹ, ਇੱਕ ਗੇੜਾ ਹੋਰ ਲੱਗੂਗਾ ਜੇ। ਬਾਕੀ ਦੇ ਬਾਕੀ ਦੀ ਅਪਡੇਟ ਆਪਾਂ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ। ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ Subscribe ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।